ਇੱਕ ਐਥਲੀਟ ਦਾ ਸੁਪਨਾ ਹੁੰਦਾ, ਇੱਕ ਪਲੇਅਰ ਦਾ ਸੁਪਨਾ ਹੁੰਦਾ ਵੀ ਆਪਣੇ ਦੇਸ਼ ਵੱਲੋਂ ਓਲੰਪਿਕ 'ਚ ਪਾਰਟੀਸਪੇਟ ਕਰੇ। ਬਿਲਕੁਲ, ਮੇਰੇ ਜਿਹੜੇ ਫਾਦਰ ਸੀ ਉਹ ਟੱਗ ਆਫ ਵਾਰ ਕਰਦੇ ਸੀਗੇ ਅਤੇ ਮੇਰੇ ਰੱਸਾਕੱਸੀ, ਹਾਂਜੀ, ਅਤੇ ਮੇਰੇ ਚਾਚਾ ਜੀ ਸ਼ੋਟਪੁੱਟ ਕਰਦੇ, ਉਹਨਾਂ ਨੂੰ ਦੇਖ ਕੇ ਮੈਂ ਸ਼ੋਟਪੁੱਟ ਸ਼ੁਰੂ ਕੀਤਾ ਜੀ।
ਅੱਛਾ, ਰੱਸਾਕਸ਼ੀ। ਹੂੰ। ਅੱਛਾ, ਡੈਡੀ ਵਾਲੀ ਖੇਡ ਨਹੀਂ ਚੁਣੀ?
<laughs> ਨਹੀਂ, ਉਹ ਨਹੀਂ ਨਹੀਂ ਹੈਗੀ।
ਹਾਂ।
ਉਹ ਤੋਂ ਪਹਿਲਾਂ ਮੈਂ ਕ੍ਰਿਕਟ ਖੇਡਦਾ ਸੀ, ਪਰ ਡੈਡੀ ਨੂੰ ਇੱਦਾਂ ਸੀਗਾ ਵੀ ਮੈਂ ਇੰਡੀਵਿਜੂਅਲ ਗੇਮ ਕਰਾਂ ਕੋਈ।
ਸੋ ਤਜਿੰਦਰ, ਤੁਹਾਡੀ ਦੇ ਫਿਜ਼ੀਕ ਦੇਖੀਏ, ਬੰਦਾ ਕਹਿੰਦਾ ਯਾਰ ਸੂਮੋ ਪਹਿਲਵਾਨ ਹੋਵੇਗਾ ਕੋਈ, ਰੈਸਲਰ ਟਾਈਪ ਤੁਸੀਂ ਲੱਗਦੇ ਹੈਗੇ ਹੋ, ਤੇ ਸ਼ਾਰਟ ਪੁੱਟ ਲਈ ਵੀ ਖੈਰ ਸਰੀਰ ਤਕੜਾ ਹੋਣਾ ਜ਼ਰੂਰੀ ਹੁੰਦਾ। ਇਹ ਕਿੱਦਾਂ ਫਿਰ ਮੇਨਟੇਨ ਕੀਤੀ ਹੈ ਸਾਰੀ?
ਸ਼ੋਟਪੁੱਟ ਇੱਕ ਹੈਵੀ ਗੇਮ ਹੈ, 7.25 ਕਿਲੋ ਦਾ weight ਹੈ।
ਹੂੰ
ਇਹਦੇ ਵਾਸਤੇ ਤੁਹਾਨੂੰ ਬੋਡੀ weight ਵੀ ਚਾਹੀਦਾ, ਫਿਟਨੈਸ ਵੀ ਚਾਹੀਦੀ ਹੈ, ਮਤਲਬ ਸਾਰਾ ਕੁਛ, ਪਾਵਰ ਵੀ ਚਾਹੀਦੀ ਹੈ, ਸਾਰਾ ਕੁਝ ਮੇਨਟੇਨ ਕਰਨਾ ਪੈਂਦਾ ਜੀ।
ਹੂੰ ਹੂੰ
2017 ਦੇ ਵਿੱਚ ਮੇਰਾ ਪਹਿਲਾ ਇੰਟਰਨੈਸ਼ਨਲ ਮੈਡਲ ਆਇਆ ਸੀ।
ਜੀ।
ਮਤਲਬ ਵੀ 10 ਸਾਲ ਤੁਸੀਂ ਇੱਕ ਗੇਮ ਵਾਸਤੇ ਲਾ ਰਹੇ ਹੋ, ਮਤਲਬ ਕਿ ਤੁਹਾਨੂੰ ਪਤਾ ਵੀ ਨਹੀਂ ਵੀ ਤੁਹਾਡਾ ਫਿਊਚਰ ਕੀ ਬਣਨਾ, ਕੀ ਨਹੀਂ ਬਣਨਾ।
ਹੂੰ। ਅੱਗੇ ਜਾ ਕੇ, ਹਾਂ ਬਿਲਕੁਲ ਠੀਕ ਹੈ,
ਹਾਂਜੀ, ਕਿਉਂ ਅੱਜ ਕੱਲ੍ਹ ਮੈਨੂੰ ਲੱਗਦਾ ਜਿਹੜਾ ਯੂਥ ਆ ਥੋੜ੍ਹਾ ਜਿਹਾ ਇੰਨਾ ਟਾਈਮ ਨਹੀਂ ਦਿੰਦਾ ਹੈਗਾ।
ਬਿਲਕੁਲ ਠੀਕ।
ਮੈਂ ਇਸ ਲਈ ਦੱਸ ਰਿਹਾ ਵੀ ਇੱਕ ਐਥਲੀਟ ਨੂੰ ਇੰਟਰਨੈਸ਼ਨਲ ਲੈਵਲ 'ਤੇ ਪਹੁੰਚਣ ਵਾਸਤੇ ਇੰਨੇ ਸਾਲ ਲੱਗ ਜਾਂਦੇ ਨੇ।
ਸੋ ਹਰ ਖਿਡਾਰੀ ਦਾ ਸੁਪਨਾ ਹੁੰਦਾ ਜਦੋਂ ਵੀ ਕੋਈ ਖੇਡ ਖੇਡਣੀ ਸ਼ੁਰੂ ਕਰਦਾ ਕਿ ਇੱਕ ਦਿਨ ਮੈਂ ਓਲੰਪਿਕ ਦੇ ਵਿੱਚ ਜਾਵਾਂ, ਤੇ ਜਿਨ੍ਹਾਂ ਦੇ ਸੁਪਨੇ ਸਾਕਾਰ ਹੋ ਜਾਂਦੇ ਨੇ ਕਿਤੇ ਨਾ ਕਿਤੇ ਉਹ ਫਿਰ ਲੱਗਦੇ ਨੇ ਕਿ ਹਾਂ ਯਾਰ ਸਾਡੀ ਵੀ ਰੱਬ ਨੇ ਸੁਣੀ ਹੈ। ਅੱਗੇ ਸਾਰਾ ਦਾਰੋਮਦਾਰ ਉਹਨਾਂ ਤੇ ਆ ਜਾਂਦਾ, ਕਿਉਂਕਿ ਇਕੱਲੇ ਉਹਨਾਂ ਨੂੰ ਆਪਣਾ ਪ੍ਰਦਰਸ਼ਨ ਨਹੀਂ ਕਰਨਾ, ਆਪਣੇ ਪਿੰਡ ਦਾ, ਆਪਣੇ ਸ਼ਹਿਰ ਦਾ, ਆਪਣੇ ਮਾਪੇ ਦਾ ਰੋਸ਼ਨ ਨਾਮ ਨਹੀਂ ਕਰਨਾ, ਇੱਕ ਦੇਸ਼ ਦੀ ਜ਼ਿੰਮੇਵਾਰੀ ਵੀ ਉਹਨਾਂ ਤੇ ਆ ਜਾਂਦੀ ਹੈ। ਅਜਿਹੇ ਹੀ ਇੱਕ ਖਿਡਾਰੀ ਮੈਂ ਕਹਾਂਗਾ ਹੋਣਹਾਰ ਖਿਡਾਰੀ, ਜਿਨ੍ਹਾਂ ਨੂੰ ਆਪਾਂ ਸ਼ਾਨਦਾਰ ਜ਼ਬਰਦਸਤ ਜਿੰਦਾਬਾਦ ਕਹਿ ਸਕਦੇ ਹਾਂ, ਤਜਿੰਦਰਪਾਲ ਸਿੰਘ ਤੂਰ, ਪੈਰਿਸ 2024 ਓਲੰਪਿਕ 'ਚ ਸ਼ਾਰਟ ਪੁੱਟ 'ਚ ਇੰਡੀਆ ਦੀ ਜਿਹੜੀ ਹੈ ਨੁਮਾਇੰਦਗੀ ਕਰਨ ਸਾਡੇ ਨਾਲ ਮੌਜੂਦ ਨੇ। ਸੋ ਤਜਿੰਦਰ, ਇੱਕ ਬੜਾ ਵੱਡਾ ਸ਼ਾਇਦ ਇਹ ਸੁਪਨਾ ਹੋਣਾ ਤੁਹਾਡੇ ਲਈ ਜਿਹੜਾ ਪੂਰਾ ਹੋਣ ਜਾ ਰਿਹਾ
ਜੀ, ਪਹਿਲਾਂ ਤਾਂ ਮੈਂ ਸਤਿ ਸ਼੍ਰੀ ਅਕਾਲ ਬੁਲਾਉਣਾ ਸਾਰੇ ਸਰੋਤਿਆਂ ਨੂੰ। ਜੀ ਬਿਲਕੁਲ, ਇੱਕ ਐਥਲੀਟ ਦਾ ਸੁਪਨਾ ਹੁੰਦਾ, ਇੱਕ ਪਲੇਅਰ ਦਾ ਸੁਪਨਾ ਹੁੰਦਾ ਵੀ ਆਪਣੇ ਦੇਸ਼ ਵੱਲੋਂ ਓਲੰਪਿਕ 'ਚ ਪਾਰਟੀਸਪੇਟ ਕਰੇ।
ਜੀ। ਥੋੜੀ ਉੱਚੀ ਬੋਲੋ।
ਹਾਂਜੀ।
ਜੀ ਬਿਲਕੁਲ ਸੁਪਨਾ ਹੁੰਦਾ।
ਹਾਂਜੀ
ਤੇ ਮਤਲਬ ਜਦੋਂ ਤੁਸੀਂ ਇੱਕ ਸ਼ਾਰਟ ਪੁੱਟ ਤੁਹਾਡੀ ਖੇਡ ਹੈਗੀ, ਤੁਸੀਂ ਖੇਡਣੀ ਸ਼ੁਰੂ ਕੀਤੀ ਸੀ, ਕੋਈ ਫੈਮਿਲੀ ਬੈਕਗ੍ਰਾਉਂਡ ਹੈਗੀ ਖਿਡਾਰੀਆਂ ਦੀ ਜਾਂ ਤੁਸੀਂ ਇਸ ਖੇਡ ਵੱਲ ਕਿਵੇਂ ਗਏ ਸੀ?
ਜੀ ਬਿਲਕੁਲ, ਮੇਰੇ ਜਿਹੜੇ ਫਾਦਰ ਸੀ ਉਹ ਟੱਗ ਆਫ ਵਾਰ ਕਰਦੇ ਸੀਗੇ ਅਤੇ ਮੇਰੇ ਰੱਸਾਕੱਸੀ, ਹਾਂਜੀ, ਅਤੇ ਮੇਰੇ ਚਾਚਾ ਜੀ ਸ਼ੋਟਪੁੱਟ ਕਰਦੇ, ਉਹਨਾਂ ਨੂੰ ਦੇਖ ਕੇ ਮੈਂ ਸ਼ੋਟਪੁੱਟ ਸ਼ੁਰੂ ਕੀਤਾ ਜੀ।
ਅੱਛਾ, ਰੱਸਾਕਸ਼ੀ। ਹੂੰ। ਅੱਛਾ, ਡੈਡੀ ਵਾਲੀ ਖੇਡ ਨਹੀਂ ਚੁਣੀ?
<laughs> ਨਹੀਂ, ਉਹ ਨਹੀਂ ਨਹੀਂ ਹੈਗੀ।
ਹਾਂ।
ਉਹ ਤੋਂ ਪਹਿਲਾਂ ਮੈਂ ਕ੍ਰਿਕਟ ਖੇਡਦਾ ਸੀ, ਪਰ ਡੈਡੀ ਨੂੰ ਇੱਦਾਂ ਸੀਗਾ ਵੀ ਮੈਂ ਇੰਡੀਵਿਜੂਅਲ ਗੇਮ ਕਰਾਂ ਕੋਈ।
ਹੂੰ।
ਹਾਂਜੀ, ਤਾਂ ਮੈਂ ਸ਼ੋਟਪੁੱਟ ਚੂਜ਼ ਕੀਤਾ ਜੀ।
ਸੋ ਤਜਿੰਦਰ, ਤੁਹਾਡੀ ਦੇ ਫਿਜ਼ੀਕ ਦੇਖੀਏ, ਬੰਦਾ ਕਹਿੰਦਾ ਯਾਰ ਸੂਮੋ ਪਹਿਲਵਾਨ ਹੋਵੇਗਾ ਕੋਈ, ਰੈਸਲਰ ਟਾਈਪ ਤੁਸੀਂ ਲੱਗਦੇ ਹੈਗੇ ਹੋ, ਤੇ ਸ਼ਾਰਟ ਪੁੱਟ ਲਈ ਵੀ ਖੈਰ ਸਰੀਰ ਤਕੜਾ ਹੋਣਾ ਜ਼ਰੂਰੀ ਹੁੰਦਾ। ਇਹ ਕਿੱਦਾਂ ਫਿਰ ਮੇਨਟੇਨ ਕੀਤੀ ਹੈ ਸਾਰੀ?
ਨਹੀਂ, ਬਿਲਕੁਲ, ਜਿੱਦਾਂ ਹੁਣ ਸ਼ੋਟਪੁੱਟ ਇੱਕ ਹੈਵੀ ਗੇਮ ਹੈ, 7.25 ਕਿਲੋ ਦਾ weight ਹੈ।
ਹੂੰ
ਇਹਦੇ ਵਾਸਤੇ ਤੁਹਾਨੂੰ ਬੋਡੀ weight ਵੀ ਚਾਹੀਦਾ, ਫਿਟਨੈਸ ਵੀ ਚਾਹੀਦੀ ਹੈ, ਮਤਲਬ ਸਾਰਾ ਕੁਛ, ਪਾਵਰ ਵੀ ਚਾਹੀਦੀ ਹੈ, ਸਾਰਾ ਕੁਝ ਮੇਨਟੇਨ ਕਰਨਾ ਪੈਂਦਾ ਜੀ।
ਹੂੰ ਹੂੰ ਹੂੰ। ਤੇ ਕਿੱਦਾਂ ਤੁਹਾਡਾ ਪਤਾ ਲੱਗਿਆ ਸੀ ਵੀ ਪੈਰਿਸ ਓਲੰਪਿਕ ਲਈ ਤੁਹਾਡੀ ਚੋਣ ਜਿਹੜਾ ਹੋ ਚੁੱਕੀ ਹੈ, ਜੋ ਸਭ ਤੋਂ ਪਹਿਲੀ ਕਾਲ ਆਈ ਹੈ, ਕਿੱਦਾਂ ਪਤਾ ਲੱਗਿਆ ਸੀ?
ਹਾਂਜੀ। ਨਹੀਂ, ਮੈਂ ਮਤਲਬ ਰੈਂਕਿੰਗ 'ਚ ਹੀ ਚੱਲ ਰਿਹਾ ਜੀ ਇਸ ਸਾਲ ਤੋਂ। ਪਹਿਲੇ 32 ਖੇਡਦੇ ਹੁੰਦੇ ਆ, ਮੇਰੀ 22ਵੀਂ 23ਵੀਂ ਰੈਂਕਿੰਗ ਚੱਲ ਰਹੀ ਹੈ ਜੀ।
ਅੱਛਾ। ਹੂੰ।
ਲਾਸਟ ਈਅਰ ਭੁਵਨੇਸ਼ਵਰ ਇੰਟਰਸਟੇਟ ਮੈਂ ਨਵਾਂ ਏਸ਼ੀਆ ਰਿਕਾਰਡ ਕੀਤਾ ਸੀਗਾ ਅਤੇ ਉੜੀਸਾ ਦੇ ਵਿੱਚ, ਅਤੇ ਨਵਾਂ ਨੈਸ਼ਨਲ ਰਿਕਾਰਡ ਕੀਤਾ ਸੀਗਾ।
ਉੜੀਸਾ। ਹਾਂ। ਹੂੰ
ਉਹਦੇ ਵਿੱਚ ਕੀ ਸੀਗਾ, 20 ਜੂਨ ਨੂੰ ਮੈਂ ਕੀਤਾ, 1 ਜੁਲਾਈ ਤੋਂ ਕੁਆਲੀਫਿਕੇਸ਼ਨ ਸ਼ੁਰੂ ਸੀ, ਉਹ ਮੰਨਿਆ ਨਹੀਂ ਗਿਆ ਸੀਗਾ ਜੀ।
1 ਜੁਲਾਈ ਤਾਂ ਅੱਜ ਹੈਗੀ ਹੈ।
ਨਾ ਨਾ, ਪਿਛਲੇ ਸਾਲ।
ਪਿਛਲੇ ਸਾਲ, ਠੀਕ ਹੈ।
ਹਾਂਜੀ।
ਹੂੰ
ਉਸ ਤੋਂ ਕੁਆਲੀਫਿਕੇਸ਼ਨ ਸ਼ੁਰੂ ਸੀਗੀ, ਤੋਂ ਹੁਣ ਮੈਂ ਰੈਂਕਿੰਗ ਵਾਈਜ਼ 'ਚ ਆ ਰਿਹਾ ਜੀ।
ਹੂੰ ਅੱਛਾ, ਤੇ ਜਦੋਂ ਤੁਹਾਨੂੰ ਹੋ ਗਿਆ ਕਨਫਰਮ ਕਿ ਯਾਰ ਮੇਰਾ ਨਾਂ ਆ ਗਿਆ ਫਾਈਨਲ 'ਚ ਜਾਣ ਵਾਲਿਆਂ 'ਚ, ਉਹ ਮੂਮੈਂਟ, ਉਹ ਪਲ ਕਿੱਦਾਂ ਦਾ ਸੀ ਜੀ?
ਹਾਂਜੀ। ਇਹ ਇੱਕ ਤੁਹਾਨੂੰ ਦੱਸਿਆ ਵੀ ਇੱਕ ਐਥਲੀਟ ਵਾਸਤੇ ਸੁਪਨਾ ਹੁੰਦਾ ਓਲੰਪਿਕ ਖੇਡਣਾ।
ਹੂੰ
ਅਸੀਂ ਆਪਣੀ ਕੰਟਰੀ ਨੂੰ ਰਿਪਰੈਜ਼ੈਂਟ ਕਰਦੇ ਹਾਂ ਵੀ ਆਸ ਕਰਦੇ ਹਾਂ ਵੀ ਆਪਣੀ ਕੰਟਰੀ ਵਾਸਤੇ ਮੈਡਲ ਵੀ ਜਿੱਤੀਏ ਜੀ।
ਹੂੰ ਬਿਲਕੁਲ।
ਹਾਂਜੀ।
ਤੇਜਿੰਦਰ, ਹਰ ਕੋਈ ਖਿਡਾਰੀ ਜਦੋਂ ਜਾਂਦਾ, ਖਾਸ ਕਰ ਓਲੰਪਿਕ 'ਚ ਕਿਸੇ ਵੀ ਲੈਵਲ ਦੇ ਟੂਰਨਾਮੈਂਟ ਜਾਂਦਾ, ਕਹਿੰਦਾ ਯਾਰ ਮੈਂ ਜਿੱਤ ਕੇ ਆਵਾਂ, ਆਪਣੇ ਦੇਸ਼ ਦਾ ਨਾਂ ਰੌਸ਼ਨ ਕਰਾਂ। ਪਰ ਓਲੰਪਿਕ ਇੱਕ ਅਜਿਹੀ ਆਪਾਂ ਕਹੀਏ ਲੈਵਲ ਹੈਗਾ ਕਿ ਖਿਡਾਰੀ ਦੀ ਜ਼ਿੰਦਗੀ ਬੀਤ ਜਾਂਦੀ ਉੱਥੇ ਵੀ, ਹੈ ਨਾ, ਪਹੁੰਚਣ ਦੇ ਨਾਂ ਤੇ।
ਹਾਂਜੀ, ਬਿਲਕੁਲ।
ਇਸ ਦੌੜ 'ਚ ਕਹਿੰਦੇ ਭੱਜਣਾ ਹੀ ਮਾਇਨੇ ਰੱਖਦਾ, ਜਿੱਤੋ ਤੁਸੀਂ ਨਾ ਜਿੱਤੋ ਬੜੀ ਬਾਅਦ ਦੀ ਗੱਲ ਹੈ, ਇੱਕ ਦੌੜ 'ਚ ਭੱਜਣਾ ਮਾਇਨੇ।
ਹਾਂਜੀ।
ਤੁਸੀਂ ਉਸ ਦੌੜ ਦੇ ਵਿੱਚ ਹੋ, ਕਿੰਨਾ ਕੁ ਮਾਣ ਮਹਿਸੂਸ ਕਰਦੇ ਹੋ ਆਪਣੇ ਆਪ ਤੇ?
ਜੀ ਬਿਲਕੁਲ, ਆਪਣੇ ਆਪ 'ਤੇ ਪ੍ਰਾਊਡ ਫੀਲ ਹੁੰਦਾ। ਆਪਣੀ ਫੈਮਿਲੀ ਹੈ ਜੋ ਸਾਨੂੰ ਸਪੋਰਟ ਕਰਦੀ ਹੈ, ਸਾਡੇ ਐਥਲੈਟਿਕ ਫੈਡਰੇਸ਼ਨ ਆਫ ਇੰਡੀਆ, ਸਾਈ।
ਹੂੰ ਹੂੰ
ਜਿੱਦਾਂ ਮੈਂ 2006 ਦੇ ਵਿੱਚ ਗੇਮ ਸ਼ੁਰੂ ਕੀਤੀ ਸੀ ਅਤੇ 2017 ਦੇ ਵਿੱਚ ਮੇਰਾ ਪਹਿਲਾ ਇੰਟਰਨੈਸ਼ਨਲ ਮੈਡਲ ਆਇਆ ਸੀ।
ਜੀ।
ਮਤਲਬ ਵੀ 10 ਸਾਲ ਤੁਸੀਂ ਇੱਕ ਗੇਮ ਵਾਸਤੇ ਲਾ ਰਹੇ ਹੋ, ਮਤਲਬ ਕਿ ਤੁਹਾਨੂੰ ਪਤਾ ਵੀ ਨਹੀਂ ਵੀ ਤੁਹਾਡਾ ਫਿਊਚਰ ਕੀ ਬਣਨਾ, ਕੀ ਨਹੀਂ ਬਣਨਾ।
ਹੂੰ ਅੱਗੇ ਜਾ ਕੇ, ਹਾਂ ਬਿਲਕੁਲ ਠੀਕ ਹੈ,
ਹਾਂਜੀ, ਕਿਉਂ ਅੱਜ ਕੱਲ੍ਹ ਮੈਨੂੰ ਲੱਗਦਾ ਜਿਹੜਾ ਯੂਥ ਆ ਥੋੜ੍ਹਾ ਜਿਹਾ ਇੰਨਾ ਟਾਈਮ ਨਹੀਂ ਦਿੰਦਾ ਹੈਗਾ। ਮੈਂ ਇਸ ਲਈ ਦੱਸ ਰਿਹਾ ਵੀ ਇੱਕ ਐਥਲੀਟ ਨੂੰ ਇੰਟਰਨੈਸ਼ਨਲ ਲੈਵਲ 'ਤੇ ਪਹੁੰਚਣ ਵਾਸਤੇ ਇੰਨੇ ਸਾਲ ਲੱਗ ਜਾਂਦੇ ਨੇ।
ਬਿਲਕੁਲ ਠੀਕ ਹੈ। ਹੂੰ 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 ਬਿਲਕੁਲ ਠੀਕ ਹੈ।
ਹਾਂਜੀ।
ਅੱਛਾ, ਪਿੰਡ ਦਾ ਆਪਣਾ ਨਾਮ ਦੱਸ ਦਿਓ, ਪੰਜਾਬ 'ਚ ਕਿੱਥੋਂ ਬਿਲੋਂਗ ਕਰਦੇ ਹੋ?
ਮੈਂ ਮੋਗਾ ਜ਼ਿਲ੍ਹਾ ਜੀ, ਪਿੰਡ ਖੋਸਾ ਪਾਂਡੋ ਜੀ।
ਹੂੰ ਹੂੰ ਅੱਛਾ ਜੀ, ਮੋਗਾ ਜ਼ਿਲ੍ਹਾ ਪੈਂਦਾ।
ਹਾਂਜੀ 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 ਹਾਂਜੀ
ਪੰਜਾਬ 'ਚ ਬੜਾ ਆਪਾਂ ਤੇਜਿੰਦਰ ਦੇਖ ਰਹੇ ਹਾਂ ਕਿ ਨੌਜਵਾਨ ਨਸ਼ੇ, ਕੀ ਮੈਸੇਜ ਦੇਣਾ ਚਾਹੋਗੇ ਕਿ ਤੁਹਾਡੇ ਵਰਗੇ ਸਰੀਰ ਮੁੰਡੇ ਕਾਇਮ ਕਰ ਸਕਣ?
ਹਾਂਜੀ। ਜੀ ਬਿਲਕੁਲ, ਜਿੱਦਾਂ ਦੀ ਤੁਹਾਡੀ ਸੰਗਤ ਹੋਊਗੀ, ਜੇ ਤੁਹਾਡੀ ਸੰਗਤ ਅੱਛੀ ਅਤੇ ਪੋਜ਼ੀਟਿਵ ਆ ਤਾਂ ਤੁਸੀਂ ਵੀ ਪੋਜ਼ੀਟਿਵ ਵਿਚਾਰਾਂ ਵਾਲੇ ਹੋਵੋਗੇ, ਅਤੇ ਜੇ ਤੁਹਾਡੀ ਸੰਗਤ ਕੋਈ ਵੀ ਬੰਦਾ ਨਸ਼ੇ ਕਰਦਾ ਤਾਂ ਇੱਕ ਨਾ ਇੱਕ ਦਿਨ ਤੁਸੀਂ ਵੀ ਉਹ ਦਲਦਲ ਦੇ ਵਿੱਚ ਜਾਓਗੇ।
ਹੂੰ ਹੂੰ ਹੂੰ
ਅਤੇ ਦੋਸਤ ਬੜੇ ਚੁਣ ਕੇ ਤੁਹਾਨੂੰ ਰੱਖਣੇ ਚਾਹੀਦੇ ਨੇ।
ਪਰਿਵਾਰ ਦੀ ਸਪੋਰਟ ਬਿਨਾਂ ਬੰਦਾ ਨਹੀਂ ਅੱਗੇ ਵੱਧ ਸਕਦਾ।
ਜੀ ਬਿਲਕੁਲ, ਫੈਮਿਲੀ ਦੀ
ਸਰਕਾਰਾਂ ਦਾ ਸਹਿਯੋਗ ਕਿੱਦਾਂ ਦਾ ਰਿਹਾ?
ਗਵਰਨਮੈਂਟ ਬਹੁਤ ਅੱਛਾ ਕਰ ਰਹੀ, ਸੈਂਟਰ ਆਪਣਾ ਜਿੱਦਾਂ ਸਾਈ, ਐਥਲੈਟਿਕ ਫੈਡਰੇਸ਼ਨ ਆਫ ਇੰਡੀਆ, ਸਾਡੀ ਪੰਜਾਬ ਸਰਕਾਰ ਸਾਰਾ ਵਧੀਆ ਸਪੋਰਟ ਕਰਦੇ ਨੇ।
ਹੂੰ ਫੈਮਿਲੀ ਸਪੋਰਟ ਬਾਰੇ ਕੀ ਕਹੋਗੇ?
ਫੈਮਿਲੀ ਸਪੋਰਟ ਤੋਂ ਬਿਨਾਂ ਗੇਮ ਹੋ ਹੀ ਨਹੀਂ ਸਕਦੀ ਨਾ ਜੀ।
ਹੂੰ
ਆਪਾਂ ਹੁਣ ਕਿੰਨੇ ਮਹੀਨਾ ਮਹੀਨਾ ਸਾਡੇ ਕੈਂਪ ਬਾਹਰ ਸ਼ਿਫਟ ਰਹਿੰਦੇ ਨੇ, ਪਿੱਛੋਂ ਸਾਰਾ ਮੈਨੇਜ ਉਹ ਆਪ ਹੀ ਕਰਦੇ ਨੇ। ਹਾਂਜੀ।
Best of luck, thank you.
Thank you sir, thank you.
Tajinderpal Singh Toor ਨਾਲ ਗੱਲਬਾਤ ਚੱਲ ਰਹੀ ਸੀ। ਪੈਰਿਸ ਓਲੰਪਿਕ ਦੇ ਵਿੱਚ ਇੰਡੀਆ ਨੂੰ ਪ੍ਰਤੀਨਿਧ ਬਣ ਕੇ ਜਿਹੜਾ ਹੈਗਾ ਜਾਣਗੇ, ਰਿਪਰੈਜ਼ੈਂਟ ਕਰਨਗੇ। ਸ਼ਾਰਟ ਪੁੱਟ ਦੇ ਵਿੱਚ ਮੈਡਲ ਦੀਆਂ ਆਸਾਂ ਲੱਗਦੀਆਂ ਜਾ ਰਹੀਆਂ ਨੇ, ਖਿਡਾਰੀ ਕਈ ਵੱਖੋ ਵੱਖ ਇਵੈਂਟਸ ਜਾ ਰਹੇ ਨੇ। ਕਿੱਦਾਂ ਦਾ ਭਾਰਤ ਨੂੰ ਰਿਸਪੌਂਸ ਮਿਲਦਾ, ਸਾਡੇ ਦੇਸ਼ ਦੇ ਚੋਟੀ ਦੇ ਖਿਡਾਰੀ ਆਪਣੇ ਵੱਲੋਂ ਭੇਜੇ ਜਾ ਰਹੇ ਨੇ, ਇਹਦਾ ਸਭ ਨੂੰ ਇੰਤਜ਼ਾਰ ਹੈ। ਹੋਰ ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।